ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ ਤੋਂ। ਅਤੇ ਸਾਡਾ ਘਰੇ ਕੀਤਾ ਹੋਇਆ ਕੰਮ ਹੈ ਮਾਂ ਪੁੱਤਾਂ ਦਾ, ਅਤੇ ਅਸੀਂ ਛੋਟੇ ਲੈਵਲ ਤੋਂ ਕੰਮ ਕਰਦੇ ਹਾਂ ਜੀ। ਅਤੇ ਜੇ ਕੋਈ ਬੰਦਾ ਸਾਡੇ ਕੋਲੋਂ ਵੇਚਣ ਵਾਸਤੇ ਲਊਗਾ ਤਾਂ ਪੰਜ ਹਜ਼ਾਰ ਦਾ ਕੱਪੜਾ ਤਾਂ ਅਸੀਂ ਥੋੜ੍ਹਾ ਬਹੁਤਾ ਡਿਸਕਾਊਂਟ ਦੇ ਦੇਣਾ, ਜਿੰਨੀ ਕੁ ਸਾਡੀ ਪਹੁੰਚ ਹੈ ਵੀਰੇ, ਠੀਕ ਹੈ। ਪਰ ਕੱਪੜੇ ਦੀ ਸਾਡੇ ਦੀ ਗਰੰਟੀ ਹੁੰਦੀ, ਅਸੀਂ ਕੱਪੜਾ ਮਾੜਾ ਕਿਸੇ ਨੂੰ ਨਹੀਂ ਭੇਜਦੇ। ਉਹ ਤੁਸੀਂ ਸਾਡੇ YouTube 'ਤੇ ਚੈੱਕ ਕਰ ਲਓ ਵੀ ਕਿਸੇ ਨਾਲ ਅਸੀਂ ਧੋਖਾ ਨਹੀਂ ਕਰਦੇ। ਆਹ ਚੱਲਣਗੇ ਵੀਰੇ ਬੰਬੇ ਕਾਟਨ ਦੇ ਮੈਚਿੰਗ ਸੂਟ, ਅਤੇ ਇਹ ਚੱਲਣਗੇ ਵੀਰੇ ਸਾਢੇ ਪੰਜ ਸੌ ਦੇ ਵਿੱਚ ਇੱਕ, ਤੇ ਪੰਜਾਹ ਰੁਪਈਏ 'ਚ ਦਾ ਚਾਰਜ ਹੈ। ਤੇ ਵੀ ਵਧੀਆ ਕਲਰ ਆਈ ਜਾਂਦੇ।
ਹਾਂਜੀ।
ਇਹ ਸਾਢੇ ਪੰਜ ਸੌ 'ਚ ਚੱਲਣਗੇ ਵੀਰੇ ਸਾਰੇ। ਅਸੀਂ ਡੇਲੀ ਵੀਡੀਓ ਪਾਉਣੇ, ਸਾਡੇ ਕੋਲ ਥੋੜ੍ਹਾ ਜਿਹਾ ਸਟਾਕ ਹੁੰਦਾ ਵੀਰੇ, ਉਹ ਜਲਦੀ ਵਿਕ ਜਾਂਦਾ। ਕਿਰਪਾ ਗੁਰੂ ਮਹਾਰਾਜ ਦੀ ਵੀ ਆਪਣਾ ਲੋਕ ਕੱਪੜਾ ਬਹੁਤ ਪਸੰਦ ਕਰਦੇ ਆ। ਆ ਗਈ ਜੀ ਫਿਰੋਜੀ ਸਲਵਾਰ। ਆਹ ਪਤਾ ਨਹੀਂ ਕਿਹਨੇ ਮੰਗਿਆ ਸੀਗਾ, ਮੈਂ ਭੁੱਲ ਗਈ, ਹੁਣ ਦੁਬਾਰੇ ਆ ਗਿਆ। ਭੈਣੇ ਤੁਸੀਂ ਵੀਡੀਓ 'ਚ ਹੀ ਦੇਖ ਲਿਓ, ਮੈਂ ਭੁੱਲ ਗਈ ਕਿਹਨੇ ਮੰਗਿਆ ਸੀ। ਆਹ ਵਾਲਾ ਦੁਬਾਰੇ ਆ ਗਿਆ। ਆਈ ਜਾਂਦਾ ਦੀ ਫੋਟੋ 'ਚ।
ਜੀ ਜੀ।
ਇਹ ਵੱਡੇ ਪਣੇ 'ਚ ਆ ਵੀਰੇ।
ਇਹ ਤਾਂ ਕੋਈ ਕੰਪਲੇਂਟ ਹੀ ਨਹੀਂ ਆਉਂਦੀ ਜੀ ਬੰਬੇ ਕਾਟਨ ਦੀ ਤਾਂ।
ਇਹ ਸਾਢੇ ਤਿੰਨ ਵਾਂਗੂ ਕੱਟ ਆਉਂਦੀ ਇਹਨਾਂ ਦੀ ਬੰਬੇ ਕਾਟਨ ਦੀ। ਨਾ ਇਹ ਕਾਟਨ ਖਰਾਬ ਹੋਵੇ, ਬਹੁਤ ਵਧੀਆ ਕਾਟਨ ਹੈ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲਈ ਜਾਣਾ। ਇਹ ਗ੍ਰੇ ਕਲਰ ਨਾਲ ਪਿੰਕ ਗ੍ਰੇ ਦਾ ਕੰਬੀਨੇਸ਼ਨ ਆ।
ਕਲਰ ਦੇਖੋ ਕਿੰਨੇ ਪਿਆ। ਜਿਹੜੇ ਲੋਕ ਮੈਂ ਜਿਹੜੇ ਕਸਟਮਰ ਆਪਾਂ ਡਿਫਰੈਂਟ ਚੀਜ਼ ਚਾਹੁੰਦੇ ਆ, ਉਹ ਆਹ ਚੀਜ਼ ਪ੍ਰੈਫਰ ਕਰ ਸਕਦੇ, ਕਿਉਂਕਿ ਟੋਟਲੀ ਡਿਫਰੈਂਟ ਚੀਜ਼ ਆ। ਆਹ ਮਾਊਸ ਕਲਰ ਹੈਗਾ ਨਾ।
ਹਾਂ, ਇਹ ਮਾਊਸ ਕਲਰ ਤੇ ਆਹ ਆ ਗਿਆ, ਕੀ ਕਹਿੰਦੇ ਇਹਨੂੰ, ਮਾਊਸ ਚ ਪਿੰਕ ਜਾਂ ਮੈਚਿੰਗ ਆ ਗਿਆ ਜੀ।
ਦੇਖੋ ਕਿੰਨੀ ਪਿਆਰੀ ਆ।
ਕਲਰ ਤੁਹਾਨੂੰ ਪਤਾ ਵੀ ਅਸੀਂ ਤੁਹਾਡੇ ਲਈ ਵਧੀਆ ਕਿਊਟ ਕਿਊਟ ਲੈ ਕੇ ਆਉਣੇ ਆ, ਸਾਨੂੰ ਐ ਵੀ ਸਾਡੇ ਭੈਣ ਭਰਾ ਵੀ।
ਜੇ ਇੱਕ ਅੱਧਾ ਮਾੜਾ ਕਲਰ ਲੱਗੇ ਤਾਂ ਕਸਟਮਰ ਨੂੰ ਪਸੰਦ ਉਹ ਕਰਨਾ ਸੌਖਾ ਹੁੰਦਾ ਗਾ। ਮੈਚਿੰਗ ਕਰਨਾ, ਆਪਾਂ ਸਾਰੇ ਕਲਰ ਚੱਕਵੇਂ ਲਿਆਉਣਾ, ਕਸਟਮਰ ਉਲਝੀ ਜਾਂਦਾ ਕਿਹੜਾ ਕਲਰ ਲਈਏ, ਕਿਹੜਾ ਛੱਡ ਕੇ।
ਆਫ ਵਾਈਟ ਨਾਲ ਵੀਰੇ ਆਹ ਵਾਲਾ ਆਸੀ।
ਆਹ ਦੇਖੋ।
ਤੇ ਇੱਕ ਅੱਜ ਆਪਾਂ ਵੱਡੇ ਪਣੇ ਚ ਪੰਜ ਪੰਜ ਸੌ ਚ ਵੀ ਵੇਚਿਆ, ਕੱਟ ਪੀਸ ਸੀ, ਕੱਟ ਪੀਸ ਵੀ ਨਹੀਂ ਕਹਿ ਸਕਦੇ, ਕੋਈ ਸਾਢੇ ਤਿੰਨ ਦੀ ਕੱਟ ਵੀ ਆਈ ਸੀ ਉਹਦੇ ਚ, ਕੋਈ ਸੱਤ ਦੀ ਵੀ ਆਈ ਸੀ। ਉਹਨੂੰ ਕੋਈ ਭਾਵੇਂ ਪੌਣੇ ਦੋ ਦੀ ਆਈ ਹੋਵੇ, ਪਰ ਆਪਾਂ ਉਹਨੂੰ ਕੱਟ ਪੀਸ ਨਹੀਂ ਕਹਿ ਸਕਦੇ। ਪਰ ਅਸੀਂ ਉਹ ਕੱਟ ਪੀਸਾਂ ਦੇ ਵਿੱਚ ਲਿਆਂਦੀ ਸੀ ਵੀ ਉਹ ਘੱਟ ਦਿੱਤੇ ਆ, ਉਹ ਪੰਜ ਸੌ 'ਚ ਦਿੱਤੇ ਆ। ਇਹ ਬੰਬੇ ਕਾਟਨ ਆ ਗਈ ਥੋੜ੍ਹੀ ਜੀ, ਥੋੜ੍ਹਾ ਹਲਕਾ ਫਰਕ ਹੁੰਦਾ ਨਾ, ਜ਼ਿਆਦਾ ਨਹੀਂ ਹੁੰਦਾ, ਥੋੜ੍ਹਾ ਜਿਹਾ ਫਰਕ ਹੁੰਦਾ। ਇਹ ਆ ਗਈ ਵੀਰੇ ਸਾਢੇ ਪੰਜ ਸੌ 'ਚ, ਪੰਜਾਹ ਰੁਪਏ 'ਚ ਤੁਹਾਡੇ ਕੋਲੇ ਆਊਗਾ।
ਬਸ ਇੱਕ ਤਰ੍ਹਾਂ ਦੀ ਉਹ ਵੀ ਬੰਬੇ ਕਾਟਨ ਹੀ ਆ, ਬਸ ਇਹ ਫਰਕ ਉਹ ਕੱਟ ਚ ਆਈ ਆ ਤੇ ਇਹ ਪੂਰਿਆਂ ਚ ਆਈ ਆ।
ਨਹੀਂ, ਹਲਕਾ ਜਿਹਾ ਫਰਕ ਹੁੰਦਾ ਕਾਟਨ 'ਚ, ਬੇਮਨੂਮਾ ਜਿਹਾ ਫਰਕ ਤਾਂ ਹੁੰਦਾ।
ਵੈਸੇ ਇਹਦੀ ਹੈਂਡ ਟੂ ਹੈਂਡ the feel ਕਰ ਵੀ ਨਹੀਂ ਸਕਦੇ ਨਾ, ਕਿ ਦੱਸ ਨਹੀਂ ਸਕਦੇ।
ਇੰਨਾ ਕੁ ਫਰਕ ਲਾ ਲਾ, ਜਿੱਥੇ ਇੱਕ ਚਮਚਾ ਘਿਓ ਦਾ ਪਾਉਂਦਾ ਅਗਲਾ, ਦੋ ਦਾ ਦੋ ਚਮਚੇ ਵਾਲੇ ਸਵਾਦ ਦਾ ਫਰਕ। ਆ ਲਓ ਜੀ।
ਗ੍ਰੀਨ ਕਲਰ, ਜਿਹੜੇ ਗ੍ਰੀਨ ਦੇ ਸ਼ੌਕੀਨ ਆ।
ਹੂੰ, ਇਹ ਗ੍ਰੀਨ ਮੇਰਾ ਫੇਵਰਟ ਕਲਰ।
ਕਿੰਨੇ ਸੋਹਣੇ ਕਲਰ ਆਉਂਦੇ ਆ। ਆ ਗਿਆ ਜੀ ਗਰਲਸ ਲੁੱਕ, ਕਿਉਂਕਿ ਆਫ ਵਾਈਟਾਂ ਨਾਲ ਲੋਕ ਮੰਗਦੀ ਵਾਲਾ। ਸੱਠ ਦਾ ਪਣਾ ਹੁੰਦਾ ਵੀਰੇ, ਮੋੜ ਕੇ ਤੀਹ ਇੰਚ ਬਣ ਜਾਂਦਾ। ਆ ਲੈ, ਇਹਦੇ ਨਾਲ ਦਾ ਸੂਟ ਇੱਕ ਵਿੱਚ ਪਿਆ, ਇਹਨਾਂ ਨੂੰ ਇਕੱਠਿਆਂ ਨੂੰ ਦਿਖਾ ਦਈਏ, ਨਹੀਂ ਉਹ ਵੀ ਖੋਲਣਾ ਪਊ ਹਨਾ।
ਹੂੰ ਬਸ ਉਹੀ ਧਰ ਦੇ।
ਆਸ ਵੀਰੇ, ਇਹ ਦੋ ਆਏ ਆਪਣੇ ਕੋਲ, ਨਹੀਂ ਸਿੰਗਲ ਸਿੰਗਲ ਆਉਂਦੇ, ਦੋ ਆਏ ਆ। ਆਫ ਵਾਈਟ the combination colour ਆਪਣੇ ਕੋਲੇ ਟੌਪ ਦੇ ਆਉਂਦੇ ਵੀਰੇ, ਨਿਊ ਸਟਾਕ ਆਉਂਦਾ ਆਪਣੇ ਕੋਲੇ। ਆਪਾਂ ਡੇਲੀ ਨਵੇਂ ਕੱਪੜੇ ਦੀ ਵੀਡੀਓ ਪਾਉਣੇ ਆ ਤੇ ਕਿਰਪਾ ਗੁਰੂ ਮਹਾਰਾਜ ਦੀ ਵਿਕਦਾ ਆਪਣੇ ਕੋਲੇ ਬਹੁਤ ਕੱਪੜਾ। ਮਹਾਰਾਜ ਦੀ, ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਸਾਡੇ ਤੇ, ਮਿੰਟੋ ਮਿੰਟੀ ਸਾਡਾ ਕੱਪੜਾ ਵਿਕ ਜਾਂਦਾ ਸੀ। ਤੁਸੀਂ ਯਕੀਨ ਮੰਨਿਓ, ਅੱਜ ਜਿਹੜੇ ਅਸੀਂ ਕੱਟ ਪੀਸਾਂ ਦੀ ਵੱਡੇ ਪੰਨੇ ਵਾਲਿਆਂ ਦੀ ਪਾਈ ਸੀ ਨਾ, ਇਸ ਟਾਈਮ ਸਾਡੇ ਕੋਲੇ ਕੁਛ ਨਹੀਂ ਰਿਹਾ, ਸਾਰੇ ਵਿਕ ਗਏ। ਭੈਣਾਂ ਪਸੰਦ ਕਰਦੀਆਂ ਸਾਡੀ ਚੀਜ਼ ਨੂੰ। ਭੈਣੇ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸਾਥ ਦਿੰਦੇ ਹੋ ਤੁਸੀਂ ਸਾਡੇ ਤੋਂ ਕੱਪੜਾ ਖਰੀਦਦੇ ਹੋ।
ਕੱਪੜਾ ਜੀ ਆਪਣਾ ਤਾਂ ਵਿਕਦਾ, ਆਪਾਂ ਕੁਆਲਿਟੀ ਦਿੰਦੇ ਹਾਂ ਜੀ।
ਆਹ ਦੇਖੋ ਜੀ, ਪਿੰਕ ਨਾਲ ਵਾਈਟ ਦਾ ਕੰਬੀਨੇਸ਼ਨ।
ਅਸੀਂ ਕੁਆਂਟਿਟੀ 'ਤੇ ਬਲੀਵ ਨਹੀਂ ਰੱਖਦੇ, ਅਸੀਂ ਕੁਆਲਿਟੀ 'ਤੇ ਬਲੀਵ ਰੱਖਦੇ ਹਾਂ ਜੀ। ਸਾਨੂੰ ਇਹ ਨਹੀਂ ਹੈਗਾ ਸਾਡੇ ਕੋਲ ਕੁਆਂਟਿਟੀ ਵਧਾਈਏ ਕਿ ਕਸਟਮਰ ਜ਼ਿਆਦਾ ਜੁੜੇ, ਸਾਨੂੰ ਹੁੰਦਾ ਕਿ ਅਸੀਂ ਕੁਆਲਿਟੀ ਦਈਏ ਤਾਂ ਕਸਟਮਰ ਜੁੜੇ।
ਵੀਰੇ ਸਮਾਂ ਸਾਡਾ ਤਾਂ ਟਾਈਮ ਵਧੀਆ ਟੱਪਦਾ, ਅਸੀਂ ਥੋੜ੍ਹਾ ਜਿਹਾ ਕੱਪੜਾ ਲਿਆਉਂਦੇ ਹਾਂ, ਤੁਸੀਂ ਖਰੀਦ ਲੈਂਦੇ ਹੋ, ਅਸੀਂ ਹੋਰ ਲਿਆਉਂਦੇ ਹਾਂ, ਇਸ ਬਹਾਨੇ ਅਸੀਂ ਵੀ ਘੁੰਮ ਫਿਰ ਆਉਂਦੇ ਹਾਂ।
ਮੈਂ ਤੁਹਾਨੂੰ ਦੱਸੀ ਜਾਂਦਾ ਕਿ ਮੈਂ ਅਤੇ ਮੰਮੀ ਜੀ ਅਸੀਂ ਕੁਆਲਿਟੀ 'ਚ ਬਲੀਵ ਰੱਖਦੇ, ਨਾ ਕਿ ਕੁਆਂਟਿਟੀ 'ਚ। ਕੁਆਂਟਿਟੀ ਨੂੰ ਕਿ ਅਸੀਂ ਸਸਤਾ ਕੱਪੜਾ ਕਹਿੰਦਾ ਮਰਜ਼ੀ ਚੱਕ ਲਏ ਅੱਗੇ, ਫਿਰ ਗੱਲ ਕੀ ਹੈ ਜੀ, ਕਸਟਮਰ ਕਹੂਗਾ ਜੀ ਕਿ ਕੱਪੜਾ ਮਾੜਾ ਨਿਕਲ ਗਿਆ, ਨਿਕਲ ਗਿਆ।
ਆ ਗਿਆ ਵੀਰੇ, ਇਹਦੀ ਜਿਹੜੀ ਧਰਤੀ ਆਪਾਂ ਉਹਨੂੰ ਬਲੈਕ ਕਹਿ ਸਕਦੇ ਹਾਂ, ਵਿੱਚ ਮਹਿੰਦੀ ਹੈ, ਵਿੱਚ ਆਫ ਵਾਈਟ ਹੈ। ਆਹ ਦੇਖੋ ਜੀ,
ਆਹ ਸੋਲੋ ਪੀਸ ਦੁਬਾਰਾ ਇੱਕ ਮਿਲਿਆ ਨਾ।
ਇਹ ਇੱਕ ਮਿਲਿਆ, ਇਹ ਦੋ ਮੰਗਾਈ ਸੀ ਕਿਸੇ ਨੇ ਵੀਰੇ, ਸੌਰੀ ਇਹ ਇੱਕ ਮੰਗਿਆ, ਪਰ ਮੇਰੇ ਦਿਮਾਗ ਚੋਂ ਨਿਕਲ ਜਾਂਦਾ ਵੀ ਇਹ ਮੰਗਿਆ ਕਿਹਨੇ ਸੀ। ਇਹਦੇ ਨਾਲ ਡੋਰੀਆ ਦੀ ਕੁੜਤੀ ਹੈ ਵੀਰੇ, ਥੋੜ੍ਹਾ ਜਿਹਾ ਇਹ ਮਹਿੰਗੇ 'ਚ ਹੈ। ਇਹ ਸੂਟ ਇਸ ਡਿਜ਼ਾਈਨ 'ਚ ਹੀ ਆਏ ਸੀ, ਦੁਬਾਰੇ ਇੱਕ ਆਇਆ ਇਹ, ਵਿੱਚ ਦੇ ਜੈਬਰੇ ਜਿਹੇ ਬਣੇ ਹੋਏ ਆ ਬਹੁਤ ਸੋਹਣੇ।
ਵੈਸੇ ਇੱਕ ਗੱਲ ਤਾਂ ਹੈਗੀ, ਆਪਣੇ ਕੱਪੜੇ ਥੋੜ੍ਹੇ ਡਿਫਰੈਂਟ ਆ ਮਾਰਕੀਟ ਨਾਲੋਂ।
ਆ ਦੇਖ ਚ ਜੈਬਰਾ ਜਿਹਾ ਬਣਿਆ ਵੀਰੇ। ਇਹ ਆ ਗਿਆ ਡੱਬੀ ਵਾਲਾ ਕੋਟਾ ਡੋਰੀਆ, ਕੋਟਾ ਡੋਰੀਆ ਟਾਈਪ ਤੇ ਹੈ ਵੀਰੇ, ਇਹਨੂੰ ਡੋਰੀਆ ਕਹਿੰਦੇ ਆ। ਇਹ 'ਚ ਡੱਬੀਆਂ ਜਿਹੀਆਂ ਕੱਪੜੇ 'ਚ ਬਣੀਆਂ ਤੇ ਇਹ ਛੇ ਸੌ ਦਾ ਵੀਰੇ, ਇਹ ਕੱਲਾ ਛੇ ਸੌ ਦਾ, ਬਾਕੀ ਸਾਢੇ ਪੰਜ। ਇਹਦੇ ਨਾਲ ਦਾ ਮੂਹਰੇ ਟੱਪ ਕੇ ਗਿਆ ਗ੍ਰੀਨ, ਇਹ ਵੀ ਦੋ ਸੀ ਕਿਤੇ।
ਆ ਗਾਜਰੀ ਆ ਨਾ ਮੰਮੀ ਕਿ ਹੋਰ ਕਲਰ ਆ?
ਕਿਹੜਾ ਗਾਜਰੀ ਨਹੀਂ, ਹੋਰ ਹੀ ਕਲਰ ਆ ਬੇਟੀ, ਇਹਨੂੰ ਆਪਾਂ ਗਾਜਰੀ ਨਹੀਂ ਕਹਿ ਸਕਦੇ।
ਆਹ ਬਲੈਕ ਕੁੜਤੀ ਨਾਲ ਆ ਵੀਰੇ, ਬਹੁਤ ਸੋਹਣਾ ਕੰਬੀਨੇਸ਼ਨ ਆ, ਓਨਲੀ ਸਾਢੇ ਪੰਜ ਸੌ 'ਚ।
ਵਿੱਚ ਵਿੱਚ ਕਸਟਮਰ ਕਹਿੰਦੇ ਕਿ ਭੋਏ ਨਾਲ ਕਲਰ 'ਚ ਜਾਓ, ਭੋਏ ਨਾਲ ਨਹੀਂ, ਅਸਲ ਤਾਂ ਫੁੱਲ ਨਾਲ ਕੱਪੜਾ ਸੋਹਣਾ ਲੱਗਦਾ ਜੀ ਇਹ।
ਆਹ ਵੀਰੇ ਡਾਰਕ ਕਰੀਮ, ਜਿੱਦਾਂ ਆਪਾਂ ਗਾਂ ਦਾ ਘਿਓ ਜਿਹਾ ਕਹਿ ਸਕਦੇ ਹਾਂ, ਉਵੇਂ ਸਲਵਾਰ ਆ। ਸਾਡਾ ਕੱਪੜਾ ਲੋਕ ਇੰਨਾ ਪਸੰਦ ਕਰਦੇ ਵੀਰੇ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ।
ਡਿਫਰੈਂਟ ਜਿਹਾ ਕਲਰ ਹੈ ਇਹ।
ਦੇਖੋ ਇਹਦੇ ਨਾਲ ਕੰਬੀਨੇਸ਼ਨ,
ਡਿਜ਼ਾਈਨ ਦੇਖੋ ਕਿੰਨਾ ਘੈਂਟ ਆ।
ਓਨਲੀ ਪੰਜ ਸੌ ਪੰਜਾਹ। ਆਹ ਕਲਰ ਤੁਸੀਂ ਕੀ ਕਹਿ ਸਕਦੇ ਹੋ ਇਹਨੂੰ? ਤੁਸੀਂ ਕਹਿ ਸਕਦੇ ਹੋ ਭਾਈ ਨਾ, ਇਹ ਔਰੰਜ ਪੀਚ ਹੈ, ਔਰੰਜ ਪੀਚ ਹੈ ਵੀਰੇ, ਤੇ ਇਹਦੇ ਨਾਲ ਮਲਟੀ ਸ਼ੇਡ ਕੁੜਤੀ ਆ।
ਸਾਦਾ ਰੰਗਾ।
ਆਹ ਦੇਖੋ ਜੀ ਕਿੰਨਾ ਸੋਹਣਾ ਕੰਬੀਨੇਸ਼ਨ ਇਹਦਾ, ਘੈਂਟ। ਦੀਪੂ ਵਾਹ ਵਾਹ ਤਾਂ ਕਰਦਿਆ ਕਰ, ਮੈਂ ਇੰਨੇ ਜ਼ੋਰ ਨਾਲ ਕੱਪੜੇ ਵਸਾਉਣੀ ਆ, ਤੂੰ ਕਿਹਾ ਕਰ ਵਾਹ ਕਿਆ ਬਾਤ ਆ ਮੰਮੀ।
ਦੱਸਣ ਦੀ ਲੋੜ ਹੀ ਨਹੀਂ, ਕਸਟਮਰ ਨੂੰ ਪਤਾ ਹੀ ਆਪਣੀ ਚੀਜ਼ ਦੀ ਕੁਆਲਿਟੀ ਕੀ ਹੈ। ਕਸਟਮਰ ਨੂੰ ਪਤਾ ਨਾ ਆਪਾਂ ਕੁਆਂਟਿਟੀ ਘੱਟ ਰੱਖਦੇ ਹਾਂ, ਕੁਆਲਿਟੀ ਜ਼ਿਆਦਾ ਰੱਖਦੇ ਆਪਾਂ।
ਇਹਨੂੰ ਤੁਸੀਂ ਪੀਲਾ ਨਹੀਂ ਕਹਿ ਸਕਦੇ ਵੀਰੇ, ਇਹ ਮਾਸਟਰਡ ਟਾਈਪ ਤੇ ਕਲਰ ਆ, ਬਟ ਇਹ ਮਾਸਟਰਡ ਵੀ ਨਹੀਂ
ਤੁਹਾਨੂੰ ਦੱਸ ਹੀ ਨਾ ਜੀ, ਆਪਾਂ ਯੂਨੀਕ ਜਿਹੇ ਕਲਰ ਲੈ ਕੇ ਆਉਂਦੇ ਆਪਣੇ ਯੂਨੀਕ ਜਿਹੇ ਕਸਟਮਰਾਂ ਵਾਸਤੇ,
ਕਲਰ, ਇਹ ਮਾਸਟਰਡ ਟਾਈਪ ਆ, ਬਟ ਇਹ ਮਾਸਟਰਡ ਹੈ ਨਹੀਂ। ਇੰਨਾ ਕੁ ਤਾਂ ਮੈਨੂੰ ਵੀ ਪਤਾ ਲੱਗਣਾ।
ਕਿਉਂਕਿ ਆਪਾਂ ਚਾਹੁੰਦੇ ਜੀ ਆਪਣਾ ਕਸਟਮਰ ਵੀ ਸੈਟਿਸਫਾਈ ਰਹੇ ਆਪਣੀ ਚੀਜ਼ਾਂ ਨਾਲ।
ਆ ਲਓ ਜੀ, ਕੋਈ ਵੀ ਸੂਟ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਮਹਿਕਦੀਪ ਸਿੰਘ ਨੂੰ ਐਂਡ ਉਸਦੀ ਮੰਮੀ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।
ਮੈਂ ਤਾਂ ਆਪਦਾ ਨੰਬਰ ਨਾ ਹੀ ਦੇਵਾਂ, ਨਹੀਂ ਤਾਂ ਮੈਨੂੰ ਯੂਨੀਵਰਸਿਟੀ 'ਚ ਵੀ ਕਾਲ ਆਈ ਹੈ।
ਤੇਰਾ ਮੈਂ ਨੰਬਰ ਤਾਂ ਹੁਣ ਦਿੰਦੀ ਪੁੱਤ, ਮੈਨੂੰ ਪਤਾ ਵੀ ਤੇਰਾ ਯੂਨੀਵਰਸਿਟੀ 'ਚ ਔਖਾ ਹੋ ਜਾਂਦਾ।
ਹੂੰ।
ਆ ਲਓ ਜੀ, ਇਹ ਹੈਗਾ ਜੀ ਜਾਮਣੀ ਜਿਹਾ ਸ਼ੇਡ ਐਵੇਂ ਜ਼ਿਕਰੀ ਆ ਗਿਆ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਵੀਰੇ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਸਾਡਾ ਪਤਾ ਫੇਰ ਦੱਸਦੇ ਹਾਂ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੇੜੇ ਬੱਸ ਅੱਡਾ ਵੀਰੇ।
ਜ਼ਿਲ੍ਹਾ ਬਠਿੰਡਾ,
ਜੇ ਕਿਸੇ ਭੈਣ ਭਰਾ ਨੇ ਆਉਣਾ ਹੋਵੇ ਨਾ, ਬੱਸ ਬੱਸ ਤੇ ਆਉਣਾ ਹੋਵੇ ਤਾਂ ਬੱਸ ਦੇ ਅੱਡੇ ਦੇ ਪਿਛਲੇ ਪਾਸੇ ਦੀ ਇੱਕ ਟੁੱਟਿਆ ਜਿਹਾ ਬਾਰ ਹੈ, ਉਹਦੇ ਵਿੱਚੋਂ ਤੁਸੀਂ ਜਦੋਂ ਲੰਘ ਕੇ ਆਉਂਗੇ ਤੇ ਖੱਬੇ ਹੱਥ ਝਾਕੋਗੇ ਤਾਂ ਤੁਹਾਨੂੰ ਲਿਖ ਪਤਾ ਸਾਹਮਣੇ ਦਿਖ ਜੂ ਥੋੜ੍ਹੀ ਜਿਹੀ ਦੂਰ ਵੀ ਦਸ਼ਮੇਸ਼ ਨਗਰ ਗਲੀ ਨੰਬਰ ਦੋ ਲਿਖਿਆ ਪਿਆ ਹੋਊ। ਉਹਦੇ ਵਿੱਚ ਵੜ ਕੇ ਤੇ ਤੁਸੀਂ ਖਾਲੀ ਜਿਹੇ ਪਲਾਟ ਆ ਜਾਣਗੇ, ਉੱਥੇ ਅਮਨ ਕਲਾਥ ਹਾਊਸ ਸਾਡਾ ਆ ਜਾਂਦਾ।
ਜਮਾ ਵਿਚਾਲੇ ਆ ਗਲੀ ਦੇ ਆਪਣਾ ਜੀ, ਉੱਥੇ ਲੋਕਿਟਾਂ ਸਟਾਰਟ ਹੋ ਜਾਂਦੀਆਂ ਜੀ ਆਪਣੇ ਘਰ ਕੋਲੇ।
ਹਾਂ, ਸਾਡੇ ਘਰ ਕੋਲੇ ਉਦੋਂ ਪਹਿਲਾਂ ਸੜਕ ਚੱਲਦੀ ਹੈ, ਜਦੋਂ ਲੋਕਿਟਾਂ ਸਟਾਰਟ ਹੋ ਜਾਂਦੀਆਂ ਉਦੋਂ ਬਾਅਦ ਅਮਨ ਕਲਾਥ ਹਾਊਸ ਆਉਂਦਾ, ਸਾਡਾ ਆਉਂਦਾ ਜੀ। ਸਾਡੇ ਮੂਹਰੇ ਖਾਲੀ ਜਿਹੇ ਪਲਾਟ ਆ ਜਾਂਦੇ ਆ। ਤੇ ਇਹ ਸਾਡਾ ਪੱਕਾ ਐਡਰੈਸ ਹੈ। ਤੇ ਜੇ ਤੁਸੀਂ ਆਉਣੇ ਹੋ ਮੋਟਰਸਾਈਕਲ ਤੇ ਤਾਂ ਵੀਰੇ ਬੱਸ ਅੱਡੇ ਤੋਂ ਜਦੋਂ ਆਪਾਂ ਬਠਿੰਡੇ ਨੂੰ ਬੱਸਾਂ ਜਾਂਦੀਆਂ ਤਾਂ ਉੱਥੇ ਇੱਕ ਬੈਂਕ ਹੈ, ਕੋਆਪਰੇਟਿਵ ਬੈਂਕ, ਉਹਦੇ ਨਾਲ ਗਲੀ ਮੁੜ ਜਿਓ। ਨਾਲ ਗਲੀ ਮੁੜ ਕੇ ਉਹਦੇ ਵਿੱਚੋਂ ਇੱਕ ਨੰਬਰ ਗਲੀ ਛੱਡ ਕੇ ਦੋ ਨੰਬਰ ਗਲੀ 'ਚ ਸਾਡਾ ਘਰ ਹੈ। ਵੀ ਅਸੀਂ ਤੁਰ ਕੇ ਜੇ ਬੱਸ ਅੱਡੇ ਜਾਈਏ ਤਾਂ ਪੰਜ ਛੇ ਮਿੰਟਾਂ 'ਚ ਵਗ ਜਾਂਦੇ ਹਾਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਵੀਰੇ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਸਾਡੇ ਵੱਲੋਂ, ਮਹਿਕਦੀਪ ਵੱਲੋਂ ਤੇ ਮਹਿਕਦੀਪ ਦੀ ਮੰਮੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।